ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਕਿ ਪਤਾ ਹੈ ਤੁਹਾਨੂੰ, ਆਉਣ ਵਾਲੇ ਜਿਹੜੇ ਦਿਹਾੜੇ ਆ, ਸ਼ਹੀਦੀ ਦਿਹਾੜੇ, ਉਹਨਾਂ ਦੇ ਵਿੱਚ ਜਿਹੜਾ ਸੰਪੂਰਨਾ ਫੀਡ ਦੇ ਲਾਗੇ ਫੈਕਟਰੀ ਹੈ ਜਿਹੜੀ ਫਗਵਾੜਾ ਵਿਖੇ ਜੀਟੀ ਰੋਡ ਦੇ ਉੱਪਰ ਮੇਨ, ਉੱਥੇ ਜਿਹੜੇ ਲੰਗਰ ਨਿਰੰਤਰ ਅੱਗੇ ਵੀ ਚੱਲਦੇ ਹੁੰਦੇ ਨੇ। ਸੋ ਉਹ ਇਸ ਵਾਰ ਵੀ ਲੰਗਰ ਜਿਹੜੇ ਸ਼ੁਰੂ ਹੋਣਗੇ, ਕਿੰਨੀ ਤਰੀਕ ਤੋਂ ਨੇ?
24, 25, 26।
24, 25, 26, 3 ਤਰੀਕ, ਜਿਹੜੇ ਤਿੰਨ ਤਰੀਕਾਂ ਇਹਨਾਂ ਨੇ ਤੈਅ ਕੀਤੀਆਂ।
ਦੁੱਧ ਤੇ।
ਸਮੂਹ ਇਲਾਕਾ ਨਿਵਾਸੀਆਂ ਵੱਲੋਂ ਉਹ ਦੁੱਧ ਦੇ ਲੰਗਰ ਤਿੰਨੋਂ ਦਿਨ ਉੱਥੇ ਚੱਲਣਗੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਦਰਜਾ ਬਦਰਜਾ ਸਾਰੇ ਅਹੁਦੇਦਾਰਾਂ ਨੂੰ ਬੇਨਤੀ ਹੈ ਕਿ ਉਹ ਤਿੰਨੋਂ ਦਿਨ ਜਿਹੜੀ ਆ ਉੱਥੇ ਸ਼ਮੂਲੀਅਤ ਵੀ ਕਰਨੀ ਹੈ ਤੇ ਉਹਨਾਂ ਦਾ ਸਹਿਯੋਗ ਵੀ ਕਰਨਾ, ਤਨ ਮਨ ਧਨ ਦੇ ਨਾਲ ਵੀ ਸਹਿਯੋਗ ਕਰਨਾ ਹੈ, ਕਿਉਂਕਿ ਇਹ ਦਿਹਾੜੇ ਜਿਹੜੇ ਆ ਇਹ ਭਾਗਾਂ ਵਾਲੀ ਸੇਵਾ ਕਰਦੇ ਨੇ, ਕਿਉਂਕਿ ਵੱਡਾ ਯੋਗਦਾਨ ਉਹਨਾਂ ਨੇ ਛੋਟੀਆਂ ਜਿੰਦਾਂ ਦੇ ਵਿੱਚ, ਉਮਰਾਂ ਦੇ ਵਿੱਚ ਇਹ ਵੱਡਾ ਯੋਗਦਾਨ ਕੌਮ ਪ੍ਰਤੀ ਪਾਇਆ ਹੈਗਾ। ਸੋ ਇਸ ਕਰਕੇ ਸਾਰੀ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਇਹ ਤਿੰਨੋਂ ਦਿਨ ਜਿਹੜੀ ਆ ਉੱਥੇ ਸੇਵਾ ਉਹ ਨਿਭਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।